ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਅਹ ਕਿੰਨੀ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਜਿਹੜੀ ਠੱਗੀ ਕਿੰਨੇ ਦੀ ਦਿੱਤੀ ਹੈ?
ਮੈਂ ਜੀ ਕੈਪੀਟਲ ਸਮਾਲ ਫਾਈਨਾਂਸ ਬੈਂਕ ਫਿਰੋਜ਼ਪੁਰ ਦੇ ਵਿੱਚ ਦਸ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ ਵਿੱਚ ਮਤਲਬ ਵੀ ਲਿਮਟ ਬੰਨਣ ਵਾਸਤੇ ਡਾਕੂਮੈਂਟ ਦਿੱਤੇ। ਇਹਨਾਂ ਨੂੰ ਮੈਂ ਆਖਿਆ ਵੀ ਅੱਠ ਲੱਖ ਦੀ ਲਿਮਟ ਬੰਨ੍ਹ ਦਿਓ। ਇਹ ਬੈਂਕ ਨੇ ਅਠਾਰਾਂ ਲੱਖ ਦੀ ਲਿਮਟ ਤੇ ਦੋ ਲੱਖ ਦਾ ਲੋਨ ਬੰਨ ਕਰਕੇ ਤੇ ਆਪੇ ਹੀ ਇਹਨਾਂ ਨੇ ਬਾਰ੍ਹਵੇਂ ਮਹੀਨੇ ਦੀ ਸੱਤ ਤਰੀਕ ਨੂੰ ਪੈਸੇ ਕਢਾ ਲਏ। ਮੈਨੂੰ ਪਤਾ ਲੱਗਾ ਜਨਵਰੀ ਦੀ ਅੱਠ ਤਰੀਕ ਨੂੰ। ਉਹ ਤੋਂ ਇਹਨਾਂ ਨੇ ਪੈਸੇ ਕਿਸੇ ਪਾਸੋਂ ਮੇਰੇ ਹੋਰ ਪਾਸੋਂ ਖਾਤੇ 'ਚ ਪਾਤੇ। ਮੈਂ ਇਹਨਾਂ ਨੂੰ ਆਖਿਆ ਵੀ ਲਿਮਟ ਬੰਦ ਕਰ ਦਿਓ। ਇਹ ਆਂਹਦੇ ਇਕੱਤੀ ਮਾਰਚ ਤੋਂ ਬਾਅਦ ਲਿਮਟ ਬੰਦ ਹੋਵੇਗੀ। ਮੈਂ ਡਰਦੇ ਨੇ ਉਹ ਪੈਸੇ ਕਢਾ ਲਏ ਜਿਹੜੇ ਇਹਨਾਂ ਪਾਸੋਂ ਪਾਏ ਸੀ। ਬੈਂਕ ਵੱਲੋਂ ਤਾਂ ਮੇਰੇ ਖਾਤੇ 'ਚ ਇਹਨਾਂ ਪਾਏ ਹੀ ਨਹੀਂ ਗੇ। ਤੇ ਮੈਂ ਉਹ ਪੈਸੇ ਇਹਨਾਂ ਤੋਂ ਡਰਦਿਆਂ ਕਢਾ ਲਏ, ਫਿਰ ਨਾ ਖ- ਕਰ ਲੈਣ। ਮੁੜ ਕੇ ਮੈਂ ਅਗਾਂਹ ਮਾਰਚ ਅਪ੍ਰੈਲ ਦੇ ਵਿੱਚ ਉਹ ਪੈਸੇ ਪਾਤੇ। ਮੈਂ ਕਿਹਾ ਮੇਰੀ ਲਿਮਟ ਬੰਦ ਕਰ ਦਿਓ। ਇਹ ਮੈਨੂੰ ਕਹਿੰਦੇ ਵੀ ਤੂੰ ਇੱਕ ਚੈੱਕ ਦੇ ਦੇ, ਤੇ ਨਾਲ ਇਹਨਾਂ ਮੈਥੋਂ ਲਿਮਟ ਬੰਦ ਕਰਨ ਵਾਲੇ ਡਾਕੂਮੈਂਟ ਸਾਈਨ ਕਰਾ ਲਏ ਵੀ ਚੈੱਕ ਦੇ ਦੇ, ਤੇਰੀ ਲਿਮਟ ਬੰਦ ਕਰ ਦਿਆਂਗੇ। ਇਹਨਾਂ ਲਿਮਟ ਬੰਦ ਨਹੀਂ ਕੀਤੇ। ਇਹ ਬੈ- ਇਹਨਾਂ ਨੇ ਬੈਂਕ ਵਾਲਿਆਂ ਨੇ ਫੇਰ ਪਤਾ ਨਹੀਂ ਕਿੱਧਰ ਪੈਸੇ ਕੱਢ ਕੇ ਪਾਤੇ ਤੇ ਚੌਦਾਂ ਲੱਖ ਪਝੱਤਰ ਹਜ਼ਾਰ ਰੁਪਈਆ ਨਾ ਕੱਢ ਕੇ ਪਾ ਲਿਆ। ਤੇ ਮੈਂ ਇਹਨਾਂ ਨੂੰ ਗੇੜੇ ਮਾਰਦਾ ਰਿਹਾ ਅੱਜ ਤੱਕ ਵੀ ਮੈਨੂੰ ਬੰਦ ਕਰਕੇ ਤੇ ਕਲੀਅਰ ਸਰਟੀਫਿਕੇਟ ਦਿਓ। ਇਹਨਾਂ ਨੇ ਮੈਨੂੰ ਅੱਜ ਤੱਕ ਨਹੀਂ ਦਿੱਤਾਗਾ। ਅੱਜ ਅਸੀਂ ਐਸਐਸਪੀ ਦਫ਼ਤਰ ਫਿਰੋਜ਼ਪੁਰ ਆਏ ਸਾਂ। ਉਹਨਾਂ ਨੇ ਬਹੁਤ ਵਧੀਆ ਸਾਡੀ ਗੱਲਬਾਤ ਸੁਣੀ ਏ ਤੇ ਹੁਣ ਇਸੇ ਕਾਰਵਾਈ 'ਚ ਅਸੀਂ ਇੱਥੇ ਇਕੱਠੇ ਹੋਏ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਕਲੀਅਰ ਸਰਟੀਫਿਕੇਟ ਮਿਲ ਜਾਣਾ ਹੈ। ਬੈਂਕ ਦਾ ਪੈਸਾ ਬੈਂਕ ਦੇ ਖਾਤਿਆਂ 'ਚ ਹੀ ਗਿਆ, ਕੋਈ ਅਸੀਂ ਨਹੀਂ ਕਢਾਇਆ, ਕੋਈ ਬਾਹਰੋਂ ਨਹੀਂ ਕਢਾ ਕੇ ਲਗਿਆਗਾ। ਜਿੰਨਾ ਜਿਹੜਾ ਬੈਂਕ ਕੈਪੀਟਲ ਦੇ ਫਾਈਨਾਂਸ ਬੈਂਕ ਦੇ ਖਾਤਿਆਂ 'ਚ ਹੀ ਸਾਡੇ 'ਚੋਂ ਨਿਕਲਿਆ, ਕੈਪੀਟਲ ਫਾਈਨਾਂਸ ਖਾਤੇ ਉਹ ਨੇ ਜਿੰਨਾ 'ਚ ਪੈਸਾ ਉਹ ਗਿਆ ਹੈ। ਤੇ ਸਾਨੂੰ ਇਹ ਵੀ ਉਹ ਸਾਨੂੰ ਤਾਂ ਕਲੀਅਰ ਸਰਟੀਫਿਕੇਟ ਦਾ ਚਾਹੀਦਾ।
ਕੀ ਨਾਮ ਕੀ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਕੀ ਗੱਲਬਾਤ ਹੋਈ ਹੈ?
ਇੱਥੇ ਜੀ ਸਾਡਾ ਮੇਰਾ ਨਾਮ ਜੁਆਇੰਟ ਖਾਤਾ ਮੇਰੇ ਫਾਦਰ ਸਾਹਿਬ ਦੇ ਨਾਲ ਅਸੀਂ ਖੁਲਾਇਆ ਸੀਗਾ। ਲਿਮਟ ਸੇਵਿੰਗ ਖਾਤਾ ਖੁਲਾਇਆ, ਲਿਮਟ ਕਰਾਉਣੀ ਸੀ ਅਸੀਂ। ਇਹਨਾਂ ਨੇ ਪੰਦਰਾਂ ਲੱਖ ਦੀ ਲਿਮਟ ਸਾਡੀ ਬੰਨ੍ਹ ਕੇ ਦਿੱਤੀ ਹੈ ਜੀ। ਉਹ ਅਸੀਂ ਪੰਦਰਾਂ ਲੱਖ ਦੀ ਲਿਮਟ ਜਿਹੜੀ ਅਸੀਂ ਕਢਵਾ ਲਈ ਆ।
ਕਿਹੜੀ ਬੈਂਕ ਵਿੱਚ ਸੀ?
ਇਹ ਕੈਪੀਟਲ ਸਮਾਲ ਫਾਈਨੈਂਸ ਬੈਂਕ ਹੈ ਜੀ, ਜਿਹੜੀ ਪਿੱਛੇ ਆ ਇਹਦੇ ਵਿੱਚ ਜੀ। ਹਾਲਾਂਕਿ ਇਹਨਾਂ ਕੋਲੋਂ ਪੰਦਰਾਂ ਲੱਖ ਦਾ ਵੀ ਰਿਕਾਰਡ ਨਹੀਂ ਹੈਗਾ, ਪਰ ਜਿਹੜੀ ਚੀਜ਼ ਅਸੀਂ ਵਰਤੀ, ਅਸੀਂ ਕਹਿੰਦੇ ਆ ਵੀ ਅਸੀਂ ਲਏ ਆ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਉਹਦੇ ਉੱਤੇ ਲੋਨ ਕਰ ਦਿੱਤਾ ਜੀ ਆਪਣੇ ਆਪ ਹੀ। ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ। ਉਹਦਾ ਇਸ ਟਾਈਮ ਬੈਲੈਂਸ ਬੋਲਦਾ ਪਿਆ ਦਸ ਲੱਖ ਨੱਬੇ ਹਜ਼ਾਰ ਕੁਛ ਜਿਹੜਾ ਬੈਲੈਂਸ ਬੋਲਦਾ, ਕਢਾ ਲਿਆ, ਵਰਤ ਲਿਆ, ਉਹ ਪਤਾ ਨਹੀਂ ਕੀ ਕੁਛ ਹੈ ਜੀ। ਠੀਕ ਹੈ ਜੀ। ਇਹ ਸਾਨੂੰ ਪਤਾ ਲੱਗਾ ਕੋਈ ਦਸ ਦਿਨ ਪਹਿਲਾਂ। ਉਹ ਵੀ ਅਸੀਂ ਇਹਨਾਂ ਕੋਲੋਂ ਸਟੇਟਮੈਂਟਾਂ ਕਢਾਈਆਂ ਤੇ ਉਹ ਤੇ ਸਾਨੂੰ ਪਤਾ ਲੱਗਾ। ਸਾਨੂੰ ਆਪ ਨੂੰ ਨੀ ਪਤਾ ਲੱਗਾ, ਸਾਨੂੰ ਦੂਜੇ ਬੰਦੇ ਨੇ ਦੱਸਿਆ ਵੀ ਤੁਹਾਡੇ ਨਾਲ ਵੀ ਫਰਾਡ ਹੋਇਆ, ਤਾਂ ਫਰਾਡ ਹੁੰਦਾ ਪਿਆ ਵਾ। ਉਹ ਅਸੀਂ ਚੈੱਕ ਕੀਤਾ ਜੀ। ਅਸੀਂ ਉਦਣ ਦੇ ਇੱਥੇ ਆਏ, ਸਾਡੀ ਕੋਈ ਇਹਨਾਂ ਨੇ ਸੁਣਵਾਈ ਕੋਈ ਕੁਛ ਨਹੀਂ। ਇਹ ਕਹੀ ਜਾਣ ਅਸੀਂ ਉੱਪਰ ਕਹਿ ਦਿੰਦੇ ਆ ਜੀ ਕਾਰਵਾਈ ਹੋਊਗੀ, ਕੋਈ ਸੁਣਵਾਈ ਨਹੀਂ ਹੋਈ। ਅਸੀਂ ਵੀ ਇਹਨਾਂ ਦੇ ਲਾਰਿਆਂ ਦੇ ਇੱਥੇ ਆਉਣਾ, ਇੱਥੋਂ ਮੁੜ ਜਾਣਾ। ਅਸੀਂ ਸਾਡੇ ਦੋ ਬੰਦੇ ਗਏ ਜੀ ਇਹਨਾਂ ਦੇ ਹੈੱਡ ਆਫਿਸ ਜਲੰਧਰ ਜੀ। ਉੱਥੇ ਜਾ ਕੇ ਉਹਨਾਂ ਨੂੰ ਕਿਹਾ, ਉਹਨਾਂ ਨੂੰ ਦੱਸਿਆ, ਉਹਨਾਂ ਕੋਲੋਂ ਪੁੱਛਿਆ ਕਿ ਵੀ ਅਸੀਂ ਜਦੋਂ ਇਹਨਾਂ ਨੂੰ ਲਿਮਟ ਬਣਵਾਈ ਸੀ ਨਾ ਮੇਰੇ ਫਾਦਰ ਸਾਹਿਬ ਨੇ, ਇਹਨਾਂ ਨੇ ਚੈੱਕਾਂ ਤੇ ਸਾਈਨ ਕਰਾਏ, ਚਾਰ ਪੰਜ ਚੈੱਕ ਜਿਹੜੇ ਆ, ਅਹ ਇੱਕ ਛੋਟੀ ਹੁੰਦੀ ਜਿਹੜੀ ਚੈੱਕ ਬੁੱਕ, ਪੰਜ ਹੋਣ ਜਾਂ ਪਤਾ ਨਹੀਂ ਕਿੰਨੇ, ਸੱਤ ਕੁ ਚੈੱਕ ਹੁੰਦੇ, ਉਹਨਾਂ ਤੇ ਸਾਈਨ ਕਰਵਾਏ ਆ। ਉਹ ਕਹਿੰਦੇ ਜੀ ਸਾਡੀ ਇਹ ਪਾਲਿਸੀ ਨਹੀਂ ਹੈਗੀ।
ਅਸੀਂ ਸਿਕਿਉਰਿਟੀ ਵਾਲਾ ਚੈੱਕ ਹੀ ਨਹੀਂ ਲੈਂਦੇ, ਇਹਨਾਂ ਦੇ ਹੈੱਡ ਆਫਿਸ ਨੇ ਕਿਹਾ ਜੀ। ਠੀਕ ਆ ਜੀ, ਉਹ ਚੈੱਕ ਇਹਨਾਂ ਨੇ ਲੈ ਲਏ, ਸਾਨੂੰ ਸਾਡੇ ਖਾਤਿਆਂ ਦੀ ਕੋਈ ਕਾਪੀ ਨਹੀਂ ਦਿੱਤੀ ਅਜੇ ਤੱਕ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਵਾ ਲੋਨ ਹੋਇਆ ਸਤੰਬਰ ਦੇ ਮਹੀਨੇ ਦੇ, ਸੌਰੀ, ਲਿਮਟ ਜਿਹੜੀ ਆ, ਜਿਹੜਾ ਖਾਤਾ ਖੁੱਲਿਆ ਵਾ ਉਹ ਦੋ ਹਜ਼ਾਰ ਤੇਈ ਦਾ, ਅਜੇ ਤੱਕ ਸਾਨੂੰ ਕੋਈ ਬੈਂਕ ਨੇ ਕਾਪੀ ਨਹੀਂ ਦਿੱਤੀ। ਇੱਕ ਚੈੱਕ ਬੁੱਕ ਸਾਨੂੰ ਮਿਲੀ ਆ, ਉਹ ਪੂਰੀ ਦੀ ਪੂਰੀ ਚੈੱਕ ਬੁੱਕ ਸਾਡੇ ਕੋਲ ਉਦਾਂ ਹੀ, ਉਹਦੇ ਚ ਇੱਕ ਵੀ ਚੈੱਕ ਨਹੀਂ ਲੱਗਾ ਆ। ਇਹ ਲੋਨ ਖਾ ਗਏ। ਅਸੀਂ ਉਸ ਸਿਲਸਿਲੇ ਦੇ ਵਿੱਚ ਅੱਜ ਐਸਐਸਪੀ ਦਫ਼ਤਰ ਗਏ ਸੀਗੇ ਜੀ ਸ਼ਿਕਾਇਤ ਦਰਜ ਕਰਾਉਣ। ਉੱਥੇ ਕੀ ਹੋਇਆ ਜੀ, ਉੱਥੇ ਮੈਂ ਉਦਾਂ ਹੀ ਪੁੱਛ ਲਿਆ ਵੀ ਸਾਡਾ ਖਾਤਾ ਜੁਆਇੰਟ ਸੀਗਾ, ਲਿਮਟ ਵੀ ਜੁਆਇੰਟ ਆ, ਤੇ ਮੇਰੇ ਨਾਲ ਮੇਰਾ ਵੀਰ ਬੈਠਾ, ਮੈਂ ਉਹਨੂੰ ਕਿਹਾ, ਇਹ ਚੈੱਕ ਕਰਦਾ ਕਰਦਾ ਇਹਨਾਂ ਨੇ ਮੇਰਾ ਪੇਟੀਐਮ ਖੋਲਿਆ ਜੀ, ਉਹਦੇ ਤੇ ਮੇਰੇ ਕ੍ਰੈਡਿਟ ਸਕੋਰ ਚੈੱਕ ਕੀਤੇ ਮੇਰੇ ਨਾਂ ਦੇ ਇਕੱਲੇ ਦੇ, ਮੇਰੇ ਫਾਦਰ ਸਾਹਿਬ ਦੇ ਨਾਲ ਜੁਆਇੰਟ ਨਹੀਂ, ਮੇਰੇ ਇਕੱਲੇ ਦੇ ਮੇਰਾ ਸਾਢੇ ਪੰਜ ਸੌ ਕ੍ਰੈਡਿਟ ਸਕੋਰ ਆਇਆ। ਜਦੋਂ ਉਹਦੇ ਥੱਲੇ ਗਏ, ਉੱਥੇ ਤਿਹੱਤਰ ਲੱਖ ਦਾ ਇੱਕ ਲੋਨ ਜੀ, ਚੌ- ਅਹ ਪੈਂ- ਪੈਂਤੀ ਕੁ ਲੱਖ ਦਾ ਇੱਕ, ਇੱਕ ਨੌ ਨੌ ਲੱਖ ਦੇ ਚਾਰ ਕੁ ਪੈਂਡਿੰਗ ਪਏ ਆ ਜੀ। ਮੈਂ ਨਾ ਲੋਨ ਲਿਆ, ਬਜਾਜ ਫਾਈਨੈਂਸ ਦੇ ਆ ਜੀ, ਉਹਦੇ ਚ ਖੇਤੀਬਾੜੀ ਦੇ ਆ ਜੀ, ਉਹਦੇ ਚ ਗਰੰਟੀਆਂ ਵੀ ਪਾਈਆਂ, ਪਤਾ ਨਹੀਂ ਕਿਹਦੀਆਂ ਕਿਹਦੀਆਂ। ਤੇ ਮੈਂ ਤਾਂ ਬੈਂਕ ਹੀ ਇੱਕ ਵਾਰੀ ਆਇਆ, ਉਹ ਵੀ ਅੱਜ ਇੱਕ ਵਾਰੀ ਜਦੋਂ ਸਾਡੀ ਲਿਮਟ ਬਣੀ ਸੀ ਉਦੋਂ ਮੈਂ ਫਾਦਰ ਸਾਹਿਬ ਨਾਲ ਆਇਆ, ਹੋ ਸਕਦਾ ਮੈਂ ਤਿੰਨ ਤੋਂ ਚਾਰ ਮਿੰਟ ਆਇਆ, ਕਦੇ ਸਾਈਨ ਨਹੀਂ ਕੀਤੇ, ਕੋਈ ਕੁਝ ਨਹੀਂ। ਅਸੀਂ ਚੈੱਕ ਬੁੱਕ ਹੀ ਮੇਰੇ ਖਿਆਲ ਨਾਲ ਲੈਣ ਆਏ, ਕਿਉਂਕਿ ਗੱਲ ਹੁਣ ਡੇਢ ਸਾਲ ਪੁਰਾਣੀ, ਇਹਨਾਂ ਨਹੀਂ ਚੇਤਾ, ਸ਼ਾਇਦ ਲੈਣ ਆਇਆ ਹੋਵਾਂਗੇ, ਉਹ ਵੀ ਮੈਂ ਇਹਨਾਂ ਨਾਲ ਕਿਸੇ ਨਾਲ ਗੱਲ ਨਹੀਂ ਕੀਤੀ ਹੋਈ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਜੀ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ ਜੀ। ਮੈਂ ਤੇਰਾਂ ਸਾਲ ਇੰਗਲੈਂਡ ਰਿਹਾ ਜੀ, ਮੈਨੂੰ ਦੋ ਸਾਲ ਪਹਿਲਾਂ ਆਇਆ, ਤੇ ਇਹਨਾਂ ਨੇ ਮੇਰੇ ਨਾਂ ਤੇ ਲੋਨ ਕਢਾ ਲਏ, ਹਾਲਾਂਕਿ ਮੇਰੇ ਨਾਂ ਤੇ ਜ਼ਮੀਨ ਹੀ ਉਦੋਂ ਕੋਈ ਨਹੀਂ ਸੀ। ਆ ਤਿੰਨ ਕਨਾਲਾਂ ਮੇਰੇ ਨਾਂ ਤੇ ਜ਼ਮੀਨ ਦੀ ਰਜਿਸਟਰੀ ਆ ਜੀ, ਉਹ ਦੋ ਤਿੰਨ ਮਹੀਨੇ ਪਹਿਲਾਂ, ਤੇ ਲੋਨ ਕਦੋਂ ਉਦੋਂ ਤੇ ਚੱਲੀ ਜਾਂਦੇ, ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰੇ ਨਾਂ ਤੇ ਲੋਨ ਕਿੱਦਾਂ ਚੜ੍ਹ ਗਿਆ ਜੇ ਮੇਰੇ ਨਾਂ ਜ਼ਮੀਨ ਨਹੀਂ ਹੈਗੀ।
ਸਾਨੂੰ ਮੰਗ ਕੀ ਕਰਦੇ ਹੋ?
ਮੰਗ ਕਰਦੇ ਜੀ ਇਹ ਪੂਰੀ ਪੋਜੀਸ਼ਨ ਹੋਵੇ ਇਹਨਾਂ ਦੀ ਵੀ ਇਹ ਕਰਦੇ ਕੀ ਪਏ। ਇਹ ਇੱਕ ਬੰਦੇ ਤੇ ਮੜਦੇ ਆ, ਪਤਾ ਨਹੀਂ ਇੱਕ ਬੰਦਾ ਕਿ ਸਾਰਾ ਸਟਾਫ ਆ। ਹੁਣ ਮੈਨੂੰ ਦੱਸੋ ਵੀ ਮੈਂ ਕਰੋੜ ਰੁਪਈਆ ਦੇ ਦੂੰਗਾ ਜੀ? ਕਿੱਥੋਂ ਲਿਆਣ ਕੇ ਦੇ ਦੇਵਾਂ ਕਰੋੜ ਰੁਪਈਆ? ਮੈਂ ਇੱਕ ਰੁਪਈਆ ਨਹੀਂ ਲਿਆ ਇਹਨਾਂ ਦੇ ਕੋਲੋਂ।
ਕਿਸੇ ਦੀਆਂ
ਕ੍ਰੈਡਿਟ ਕਾਰਡ ਵਿੱਚ ਬੋਲੀ ਜਾਂਦੇ ਆ ਜੀ। ਮੇਰੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ, ਮੇਰੇ ਕੋਲ ਪੰਜਾਬ ਗ੍ਰਾਮੀਣ ਚ ਇੱਕੋ ਖਾਤਾ ਜੀ, ਉਹਦਾ ਵੀ ਡੈਬਿਟ ਕਾਰਡ ਹੈਗਾ, ਮੈਂ ਅਜੇ ਤੱਕ ਉਹਦਾ ਪਾਸਵਰਡ ਨਹੀਂ ਪਾਇਆ, ਮੈਂ ਚਲਾਇਆ ਵੀ ਨਹੀਂਗਾ ਇੱਕ ਵਾਰੀ ਵੀ।
ਦਿਖਾ ਖੁੱਲ੍ਹੀ ਦਵਾ ਪਾਸਵਰਡ ਜੀ ਤਾਂ ਮੈਂ ਦਿਖਾਉਣਾ ਹੀ ਤੁਹਾਨੂੰ ਜਿਹੜੇ ਇਹਨਾਂ ਦੇ ਨਾਂ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬਾਈ ਲਾਲਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੀ ਜਿਹੜੀ ਠੱਗੀ ਹੈ ਉਹ ਵੱਜੀ?
ਸਾਡੇ ਨਾਲ ਬਾਈ ਜੀ ਕੈਪੀਟਲ ਸਮਾਲ ਫਾਈਨਾਂਸ ਬੈਂਕ ਨੇ ਠੱਗੀ ਮਾਰੀ ਹੈ, ਜਿਨ੍ਹਾਂ ਦੀ ਪੁੱਡਾ ਬਿਲਡਿੰਗ ਦੇ ਵਿੱਚ ਬ੍ਰਾਂਚ ਹੈ ਜੀ ਫਿਰੋਜ਼ਪੁਰ ਸਿਟੀ। ਉਹਨਾਂ ਨੇ ਸਾਡੇ ਐਗਰੀਕਲਚਰ ਲੋਨ ਕੀਤੇ ਆ, ਲਿਮਟਾਂ ਕੀਤੀਆਂ ਨੇ ਜ਼ਮੀਨ ਉੱਪਰ, ਡਾਕੂਮੈਂਟ ਸਾਡੇ ਤੋਂ ਲੈ ਲਏ ਗਏ। ਉਸ ਤੋਂ ਬਾਅਦ ਸਾਨੂੰ ਇਹ ਨਹੀਂ ਦੱਸਿਆ ਗਿਆ ਵੀ ਤੁਹਾਡੀ ਲਿਮਟ ਹੋ ਗਈ ਜਾਂ ਨਹੀਂ ਹੋ ਗਈ। ਵਾਰ-ਵਾਰ ਅਸੀਂ ਸਾਰੇ ਜਣੇ ਗੇੜੇ ਮਾਰਦੇ ਰਹੇ ਆ, ਸਾਨੂੰ ਇਹ ਦੱਸੀ ਗਏ ਵੀ ਅੱਜ ਹੋਊ, ਕੱਲ ਹੋਊ, ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ, ਲੇਕਿਨ ਸਾਡੇ ਹੱਥ ਪੱਲੇ ਕੁਝ ਨਹੀਂ ਪਾਇਆ। ਸਾਨੂੰ ਪਤਾ ਉਦੋਂ ਲੱਗਿਆ ਜਦੋਂ ਸਾਡੀ ਸਿਬਲ ਦੇ ਵਿੱਚ ਪੈਸੇ ਬੋਲਣ ਲੱਗ ਪਏ, ਜਾਂ ਜਦੋਂ ਅਸੀਂ ਰੌਲਾ ਪਾ ਕੇ, ਸਾਨੂੰ ਮੈਸੇਜ ਤੱਕ ਪਹਿਲਾਂ ਕੋਈ ਆਇਆ ਨਹੀਂ, ਜੋ ਇਹ ਰੌਲਾ ਪਾਇਆ ਤਾਂ ਸਾਡੇ ਨੰਬਰ ਐਡ ਕੀਤੇ ਗਏ ਖਾਤੇ ਨੇ, ਨੈਟ ਬੈਂਕਿੰਗ ਚਲਾਈ, ਮੈਨੂੰ ਉੱਥੋਂ ਪਤਾ ਲੱਗਿਆ ਵੀ ਮੇਰੇ ਖਾਤੇ ਦੇ ਵਿੱਚੋਂ ਵੱਡੀਆਂ ਵੱਡੀਆਂ ਇਹਨਾਂ ਨੇ ਰਕਮਾਂ ਦੂਜਿਆਂ ਖਾਤੇ ਨੂੰ ਟ੍ਰਾਂਸਫਰ ਕਰਤੀਆਂ। ਆਪਦੇ ਹੀ ਬਾਪ ਦੇ ਖਾਤੇ ਨੂੰ ਸੱਤ ਲੱਖ ਰੁਪਇਆ ਟ੍ਰਾਂਸਫਰ ਕਰ ਰਿਹਾ ਜੀ ਬੈਂਕ ਦਾ ਮੁਲਾਜ਼ਮ। ਤੇਰਾਂ ਲੱਖ ਰੁਪਇਆ ਕੋਈ ਗੁਰਪ੍ਰੀਤ ਕੌਰ ਨਾਂ ਦੀ ਲੇਡੀ ਹੈ, ਉਹਨੂੰ ਕੀਤਾ ਆ। ਫਿਰ ਤਿੰਨ ਲੱਖ ਰੁਪਇਆ ਮਨਜੀਤ ਸਿੰਘ ਹੈ, ਇੱਕ ਜਨਮੀਤ ਸਿੰਘ ਨਾਂ ਦਾ ਬੰਦਾ ਦੋ ਲੱਖ ਪੰਦਰਾਂ ਹਜ਼ਾਰ। ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਨੇ ਐਂਟਰੀਆਂ ਕੀਤੀਆਂ ਨੇ ਜੀ ਖਾਤੇ ਦੇ ਵਿੱਚੋਂ। ਨਾ ਮੇਰੇ ਕੋਲ ਕੋਈ ਚੈੱਕ ਲਿਆ, ਨਾ ਮੇਰੇ ਤੋਂ ਕੋਈ ਓਟੀਪੀ ਆ, ਨਾ ਮੈਨੂੰ ਉਹਦਾ ਕੋਈ ਪਤਾ ਸੀਗਾ। ਪਤਾ ਲੱਗਿਆ ਨੈਟ ਬੈਂਕਿੰਗ ਚਲਾਉਣ ਤੋਂ ਬਾਅਦ। ਜਦੋਂ ਰੌਲਾ ਪਾਇਆ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਕੁਝ ਮੈਨੂੰ ਪੈਸੇ ਵਾਪਸ ਕੀਤੇ ਆ, ਤਿੰਨ ਲੱਖ ਪੰਜ ਹਜ਼ਾਰ ਰੁਪਇਆ ਗੂਗਲ ਪੇ ਰਾਹੀਂ ਕੀਤਾ, ਸਾਢੇ ਤਿੰਨ ਲੱਖ ਰੁਪਇਆ ਮੈਨੂੰ ਇਹਨਾਂ ਨੇ H D F C bank 'ਚ ਕੀਤਾ ਆ। ਉਸ ਤੋਂ ਬਾਅਦ ਅੱਜ ਦਿੰਨੇ ਆ, ਕੱਲ ਦਿੰਨੇ ਆ, ਮੈਨੇਜਰ ਸਾਹਿਬ ਕੋਲੇ ਗੇੜੇ ਮਾਰਦੇ ਹਾਂ, ਦੋ ਮਹੀਨੇ ਹੋ ਗਏ ਲਗਾਤਾਰ, ਦੋ ਦਿਨ ਦੋ ਦਿਨ ਦੋ ਦਿਨ ਕਰਦੇ ਆ, ਦੋ ਮਹੀਨੇ ਤੋਂ ਆਹ ਤਾਂ ਹੋ ਗਿਆ ਜੀ, ਕਿਸੇ ਦਾ ਕੁਝ ਨਹੀਂ ਸਵਾਰਿਆ। ਮੋਟਾ ਮੋਟਾ ਮੇਰਾ ਬਾਈ ਲੱਖ ਰੁਪਏ ਦੇ ਕਰੀਬ ਹੈਗਾ ਜੀ, ਤੇ ਜਿੰਨੇ ਕਿ ਹੁਣ ਤੱਕ ਸਾਡੀ ਨੌਲੇਜ ਦੇ ਵਿੱਚ ਮੇਰੇ ਨਾਲ ਦੇ ਆ ਸਾਥੀ ਆ ਸਾਰੇ, ਇਹ ਪੰਜ ਸੱਤ ਕਰੋੜ ਰੁਪਈਆ ਸਾਡੀ ਨਿਗਾਹ ਦੇ ਵਿੱਚ ਹੈਗਾ ਆ।
ਤਾਂ ਅੱਜ ਐਸਐਸਪੀ ਦਫ਼ਤਰ ਪਹੁੰਚੇ ਹੋ ਦਰਖਾਸਤ ਤੇ?
ਹਾਂਜੀ, ਐਸਐਸਪੀ ਸਾਹਿਬ ਨੂੰ ਅਸੀਂ ਮਿਲੇ ਸੀਗੇ ਜੀ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਡੀ ਸਾਰਿਆਂ ਦੀ ਸੁਣਵਾਈ ਕੀਤੀ ਆ। ਉਹਨਾਂ ਨੇ ਸਾਡੀ ਦਰਖਾਸਤ ਅੱਗੇ ਡੀਐਸਪੀ ਸਿਟੀ ਨੂੰ ਫਾਰਵਰਡ ਕੀਤੀ ਹੈ ਜੀ, ਬੁਲਾ ਕੇ ਉਹਨਾਂ ਨੂੰ ਸਾਨੂੰ ਮਿਲਾਇਆ, ਉਹ ਸਾਡੇ ਸਾਰਿਆਂ ਦੇ ਬਿਆਨ ਲੈ ਕੇ ਗਏ ਆ। ਕੱਲ ਤੱਕ ਜੋ ਵੀ ਕਾਰਵਾਈ ਹੈ ਪੁਲਿਸ ਆਪਦੀ ਕਰੂਗੀ।
ਫਿਰੋਜ਼ਪੁਰ ਸਿਟੀ ਦੇ ਵਿੱਚ ਇੱਕ ਕੈਪੀਟਲ ਫਾਈਨਾਂਸ ਬੈਂਕ ਹੈ, ਸਮਾਲ ਕੈਪੀਟਲ, ਉੱਥੇ ਇੱਕ ਪ੍ਰਭਜੀਤ ਨਾਂ ਦੇ ਵਿਅਕਤੀ ਨੇ ਦਿੱਤੀ ਹੈ ਵੀ ਉਹਦੇ ਨਾਲ ਉੱਥੇ ਬੈਂਕ ਵਾਲਿਆਂ ਨੇ ਇੱਕ ਹੇਰਾਫੇਰੀ ਕੀਤੀ ਹੈ, ਜਿਸ ਦੇ ਤਹਿਤ ਅਸੀਂ ਕੇਸ ਰਜਿਸਟਰ ਕਰ ਲਿਆ ਉਹਦੀ ਕੰਪਲੇਂਟ ਤੇ। ਉਸ ਤੋਂ ਇਲਾਵਾ ਉਹਦੇ ਦੱਸਣ ਮੁਤਾਬਕ ਹੋਰ ਵੀ ਦਸ ਪੰਦਰਾਂ ਵਿਅਕਤੀਆਂ ਨਾਲ ਉੱਥੇ ਹੇਰਾਫੇਰੀ ਤੇ ਘਪਲੇਬਾਜ਼ੀ ਹੋਈ ਹੈ।
ਸਰ, ਇਹ ਕਿੰਨੇ ਦਾ ਮੈਟਰ ਹੈਗਾ ਵਾ?
ਇਹ ਜਿਹੜਾ ਜਿਹੜੀ ਦਰਖਾਸਤ ਅਸੀਂ ਡੀਲ ਕੀਤੀ ਹੈ, ਜਿਹਦੇ ਤੇ ਪਰਚਾ ਦਿੱਤਾ, ਉਹ ਚੌਂਤੀ ਕੁ ਲੱਖ ਦਾ ਮੈਟਰ ਹੈ। ਉਸ ਤੋਂ ਇਲਾਵਾ ਜਿਹੜੀਆਂ ਬਾਕੀ ਕੰਪਲੇਂਟਸ ਨੇ, ਉਹਦਾ ਦੌਰਾਨੇ ਤਫਤੀਸ਼ ਦੇਖਿਆ ਜਾਊਗਾ ਵੀ ਉਹ ਕਿੰਨੀ ਅਮਾਉਂਟ ਬਣਦੀ ਹੈ।
ਸਰ, ਕਿੰਨੇ ਜਣਿਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਹੈਗਾ ਔਰ ਅੱਗੇ ਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹ ਹੁਣ ਇਹ ਹੁਣ ਤੱਕ ਚਾਰ ਬੰਦਿਆਂ ਤੇ ਮਾਮਲਾ ਅਸੀਂ ਦਰਜ ਕੀਤਾ, ਜੋ ਅਸੀਂ ਅੱਜ ਸਾਰਾ ਬੈਂਕ ਦੇ ਵਿੱਚੋਂ ਰਿਕਾਰਡ ਕਲੈਕਟ ਕਰ ਰਹੇ ਹਾਂ ਤੇ ਮੈਨੇਜਰ ਨੂੰ ਅਸੀਂ ਐਸੋਸੀਏਟ ਕੀਤਾ ਨਾਲ ਆਪਣੀ ਤਫਤੀਸ਼ ਦੇ। ਉਹ ਸਾਰੇ ਰਿਕਾਰਡ ਤੋਂ ਬਾਅਦ ਸਾਰੇ ਫੈਕਟ ਜਾਣਦੇ ਹੋਏ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਜਿਹੜਾ ਇਹ ਮਾਮਲਾ ਹੈਗਾ ਸੀਗਾ, ਇਹ ਕਿੱਦਾਂ ਜਿਹੜਾ ਫਰੋਡ ਹੋਇਆ ਕਿਵੇਂ ਹੈ?
ਇਸ ਤਰ੍ਹਾਂ ਸੀਗਾ ਵੀ ਉਹ ਕੁਛ ਲਿਮਟਸ ਕਰਾਉਂਦੇ ਸੀਗੇ, ਜਿਹੜੀਆਂ ਲਿਮਟਸ ਸੀਗੀਆਂ ਉਹ ਫਿਰ ਬੰਦਿਆਂ ਨੂੰ ਨਹੀਂ ਦਿੱਤੀਆਂ ਜਾਂਦੀਆਂ ਸੀ, ਉਹ ਡਿਫਰੈਂਟ ਖਾਤਿਆਂ 'ਚ ਪਾਈਆਂ ਗਈਆਂ ਜਾਂ ਲਿਮਟਸ ਦੇ ਅਗੇਂਸਟ ਲੋਨ ਲੈ ਕੇ ਉਹ ਵੀ ਉਹਨਾਂ ਬੈਂਕ EMPLOYEE ਸੀਗਾ ਕੋਈ, ਉਹਦੇ ਵੱਲੋਂ ਡਿਫਰੈਂਟ ਖਾਤਿਆਂ 'ਚ ਪਵਾ ਕੇ ਉਹਦੀ ਦੁਰਵਰਤੋਂ ਕੀਤੀ ਗਈ।
ਸਰ, ਅੱਗੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ?
ਇਨਵੈਸਟੀਗੇਸ਼ਨ ਜਾਰੀ ਹੈ ਜੀ, ਕੇਸ ਰਜਿਸਟਰ ਕਰ ਲਿਆ ਜੀ।